ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT Punjab ਦੇ ਉੱਤੇ। ਤੇ ਅੱਜ ਆਪਾਂ ਪੰਜਾਬ ਐਗਜ਼ਾਮ ਨੂੰ ਟਾਰਗੇਟ ਰੱਖਦੇ ਹੋਏ ਆਪਣੀ polity ਦੀ ਕਲਾਸ ਨੰਬਰ ਚਾਰ ਲੈ ਕੇ ਆ ਚੁੱਕੇ ਹਾਂ, ਜਿਸ 'ਚ ਆਪਾਂ ਪੜਾਂਗੇ national song of India, national flag of India, national anthem of India, ਕਿ ਇਹ ਕਿਹਨਾਂ ਦੁਆਰਾ ਲਿਖੀ ਗਈ ਜਾਂ ਨੈਸ਼ਨਲ ਫਲੈਗ ਆਪਣਾ ਕਿਸ ਦੁਆਰਾ ਡਿਜ਼ਾਈਨ ਕੀਤਾ ਗਿਆ। ਤੇ ਇਹਨਾਂ ਬਾਰੇ ਅੱਜ ਜਿਹੜੀ ਸਾਰੀ ਆਪਾਂ ਕੰਪਲੀਟ ਇਨਫੋਰਮੇਸ਼ਨ polity ਦੇ ਪੁਆਇੰਟ ਆਫ View ਨਾਲ ਲੈਣੀ ਆ। ਤੇ ਜਿਹੜੇ ਬੱਚੇ ਆਪਣੇ ਚੈਨਲ ਤੇ ਨਵੇਂ ਨੇ, ਉਹਨਾਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ ਕਿ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਕਮੈਂਟਾਂ ਵਿੱਚ ਜਿਹੜਾ ਆਪਣਾ ਫੀਡਬੈਕ ਜ਼ਰੂਰ ਦਿਆ ਕਰੋ। ਬਾਕੀ ਅਗਰ ਕਿਸੇ ਬੱਚੇ ਨੂੰ ਇਸ ਕਲਾਸ ਦੀ ਪੀਡੀਐਫ ਚਾਹੀਦੀ ਆ ਤਾਂ ਉਹ ਆਪਣੇ ਟੈਲੀਗ੍ਰਾਮ ਚੈਨਲ ਨੂੰ ਜੁਆਇਨ ਕਰ ਸਕਦਾ ਤੇ ਉੱਥੋਂ ਜਾ ਕੇ ਤੁਸੀਂ ਪੀਡੀਐਫ ਨੂੰ ਡਾਊਨਲੋਡ ਕਰ ਲਿਓ, ਪ੍ਰਿੰਟ ਕਰਵਾ ਲਿਓ, ਉਹ ਤੁਹਾਡੀ ਇੱਛਾ ਹੈ। ਤੇ ਮੈਂ ਤੁਹਾਨੂੰ ਇਹੀ ਸੁਜੈਸਟ ਕਰੂੰਗਾ ਕਿ ਤੁਸੀਂ ਜਿਹੜੇ ਆਪਣੇ ਨੋਟਸ ਖੁਦ ਪ੍ਰਪੇਅਰ ਕਰੋ ਆਪਣੀ ਕਲਾਸ ਤੋਂ ਦੇਖ ਕੇ ਦੇਖ ਕੇ, ਠੀਕ ਹੈ। ਤੇ ਹੁਣ ਚਲੋ ਆਪਾਂ ਜਿਹੜੀ ਅੱਜ ਦੀ ਆਪਣੀ ਕਲਾਸ ਆ ਉਹ ਸਟਾਰਟ ਕਰਦੇ ਹਾਂ। ਅੱਜ ਦਾ ਆਪਣਾ ਟੌਪਿਕ ਹੈ national flag, national song, national anthem of India, ਠੀਕ ਹੈ। ਤੇ ਇਹਦਾ polity ਦੇ ਪੁਆਇੰਟ ਆਫ View ਨਾਲ ਕੀ ਜਿਹੜਾ ਹੈਗਾ ਆਪਾਂ ਕਹਿ ਸਕਦੇ ਹਾਂ ਯੋਗਦਾਨ ਰਿਹਾ, ਜਾਂ ਕਦੋਂ ਕਨਸਟੀਟਿਊਐਂਟ ਅਸੈਂਬਲੀ ਦੁਆਰਾ ਇਹ ਇਹਨਾਂ ਨੂੰ ਨੈਸ਼ਨਲਾਈਜ਼ ਕੀਤਾ ਗਿਆ ਇੰਡੀਆ ਲਈ, ਠੀਕ ਆ। ਅੱਜ ਆਪਾਂ ਸਾਰੀ ਜਿਹੜੀ ਇਨਫੋਰਮੇਸ਼ਨ ਲੈਣੀ ਆ। ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਨੈਸ਼ਨਲ ਫਲੈਗ ਬਾਰੇ। ਨੈਸ਼ਨਲ ਫਲੈਗ ਦੀ ਲੰਬਾਈ ਤੋਂ ਚੌੜਾਈ ਦੀ ਜਿਹੜੀ ਔਸਤ ਕਿੰਨੀ ਹੁੰਦੀ ਹੈ? ਇਹ ਹੁੰਦੀ ਹੈਗੀ ਥ੍ਰੀ ਬਾਈ ਟੂ, ਠੀਕ ਆ। ਜਦੋਂ ਇਹ ਕੁਐਸਚਨ punjabpolice ਦੇ ਐਗਜ਼ਾਮ 'ਚ ਆਉਂਦਾ ਸੀਗਾ, ਉਦੋਂ ਇਹ ਪੁੱਛਦੇ ਸੀ ਵਿਡਥ ਟੂ ਲੈਂਥ, ਠੀਕ ਹੈ। ਮੋ ਮਤਲਬ ਹਰੇਕ ਜਗ੍ਹਾ ਤੇ ਬੱਚਿਆਂ ਨੇ ਯਾਦ ਕਰਨਾ ਹੁੰਦਾ ਥ੍ਰੀ ਬਾਈ ਟੂ, ਤੇ ਉੱਥੇ ਆਪਸ਼ਨ ਵੀ ਇੱਥੇ ਹੁੰਦੇ ਆ three by two, two by three. ਹੁਣ ਉੱਥੇ ਬੱਚੇ ਇਹ ਨਹੀਂ ਦੇਖਦੇ, ਉੱਥੇ ਦੇਖ ਲੈਂਦੇ ਹਾਂ ਵੀ ਉੱਥੇ ਪਤਾ ਬੱਚੇ ਪੜ੍ਹ ਲੈਂਦੇ ਆ ਕਿ ਨੈਸ਼ਨਲ ਲੈਂਥ ਦੀ ਆਹ ਨੈਸ਼ਨਲ ਫਲੈਗ ਦੀ ਜਿਹੜੀ ਲੈਂਥ ਲੈਂਥ ਕਿੰਨੀ ਆ, ਠੀਕ ਆ, ਮਤਲਬ ਕਿ ਉਹਦਾ ਮਾਪ ਕਿੰਨਾ, ਤਾਂ ਉੱਥੇ ਉਹਨਾਂ ਨੇ ਯਾਦ ਕਰਿਆ ਹੁੰਦਾ ਥ੍ਰੀ ਬਾਈ ਟੂ, ਉੱਥੇ ਟਿਕ ਕਰੇ ਆਉਂਦੇ ਆ। ਤੁਸੀਂ ਜਿਹੜੀ ਗਲਤੀ ਆ, ਤੁਸੀਂ ਕੁਐਸਚਨ ਪੜ੍ਹਨ ਵੇਲੇ ਮਤਲਬ ਗਲਤੀ ਨਾ ਕਰਿਆ ਕਰੋ। ਤੁਸੀਂ ਦੇਖਿਆ ਕਰੋ ਉੱਥੇ ਵਿਡਥ ਟੂ ਲੈਂਥ ਆ ਤਾਂ ਤੁਸੀਂ ਟੂ ਬਾਈ ਥ੍ਰੀ ਮਾਰਕ ਕਰੋਗੇ, ਅਗਰ ਲੈਂਥ ਟੂ ਵਿਡਥ ਹੈ ਇਸ ਤਰੀਕੇ ਨਾਲ ਤਾਂ ਤੁਸੀਂ ਥ੍ਰੀ ਬਾਈ ਟੂ ਜਿਹੜੀ ਔਸਤ ਹੈ ਉਹਨੂੰ ਤੁਸੀਂ ਮਾਰਕ ਕਰੋਗੇ, ਠੀਕ ਹੈ। ਇਹਦਾ ਡਿਜ਼ਾਈਨ ਕਿਹਨੇ ਬਣਾਇਆ ਸੀਗਾ ਨੈਸ਼ਨਲ ਆਪਣੇ ਨੈਸ਼ਨਲ ਫਲੈਗ ਦਾ? Design made by the Pingali Venkayya in nineteen twenty one, ਠੀਕ ਹੈ। ਜਿਹੜਾ ਪਿੰਗਲੀ ਵੈਂਕਈਆ ਨੇ ਇਹਨਾਂ ਦਾ ਡਿਜ਼ਾਈਨ ਬਣਾਇਆ ਸੀ ਆਪਣੇ ਨੈਸ਼ਨਲ ਫਲੈਗ ਦਾ ਉੱਨੀ ਸੌ ਇੱਕੀ ਦੇ ਵਿੱਚ। ਤੇ ਇਹਨੂੰ ਨੈਸ਼ਨਲਾਈਜ਼ ਮਤਲਬ ਕਿ ਆਪਾਂ ਕਹਿ ਸਕਦੇ ਕਨਸਟੀਟਿਊਐਂਟ ਅਸੈਂਬਲੀ ਦੁਆਰਾ ਕਦੋਂ ਅਡਾਪਟ ਕੀਤਾ ਗਿਆ ਸੀ? It adapted on ਬਾਈ ਜੁਲਾਈ, ਬਾਈ ਜੁਲਾਈ, ਠੀਕ ਹੈ। ਇਹਨੂੰ ਯਾਦ ਰੱਖਿਓ ਤੁਸੀਂ ਡੇਟ ਨੂੰ, ਬਾਈ ਜੁਲਾਈ ਉੱਨੀ ਸੌ ਸੰਤਾਲੀ ਬਾਈ ਦੀ ਕਨਸਟੀਟਿਊਸ਼ਨ ਅਸੈਂਬਲੀ। ਇਹ ਬਾਈ ਜੁਲਾਈ ਉੱਨੀ ਸੌ ਸੰਤਾਲੀ ਨੂੰ ਕਨਸਟੀਟਿਊਸ਼ਨ ਅਸੈਂਬਲੀ ਦੁਆਰਾ ਅਪਣਾਇਆ ਗਿਆ ਸੀ। ਤੇ ਆਪਾਂ ਫਿਰ ਨੈਸ਼ਨਲ ਫਲੈਗ ਡੇ ਮਨਾਉਂਦੇ ਹਾਂ ਇੰਡੀਆ ਦੇ ਵਿੱਚ, ਕਿਉਂਕਿ ਬਾਈ ਜੁਲਾਈ ਨੂੰ ਜਿਹੜਾ ਹੈਗਾ ਆਪਾਂ ਨੇ ਕਨਸਟੀਟਿਊਐਂਟ ਅਸੈਂਬਲੀ ਦੁਆਰਾ ਅਪਣਾਇਆ ਗਿਆ ਸੀ। ਤੇ ਨੈਸ਼ਨਲ ਫਲੈਗ ਡੇ ਕਦੋਂ ਮਨਾਉਂਦੇ ਹਾਂ? ਹਰ ਸਾਲ, ਹਰ ਸਾਲ ਮਨਾਉਂਦੇ ਆਪਾਂ ਬਾਈ ਜੁਲਾਈ ਨੂੰ, ਠੀਕ ਹੈ। In centers Dharma Chakra or the Ashok Chakras with the twenty-four spikes taken from the Sarnath pillar of Ashoka. ਹੁਣ ਜਿਹੜੇ ਸਾਰਨਾਥ ਪਿਲਰ ਆਫ ਅਸ਼ੋਕਾ, ਇਹ ਕਨਸੈਪਟ ਤੁਹਾਨੂੰ ਸਾਰਾ ਮੈਂ ਇੰਡੀਅਨ ਹਿਸਟਰੀ ਹੈ ਜਿਹੜੀ ਆਪਾਂ ਐਂਸ਼ੀਅੰਟ ਹਿਸਟਰੀ ਕਰਾਂਗੇ, ਉਹਦੇ ਵਿੱਚ ਮੈਂ ਤੁਹਾਨੂੰ ਸਾਰਾ ਕੁਝ ਜਿਹੜਾ ਹੈ ਕਰਵਾਊਂਗਾ। ਜਿਹੜਾ ਵਿਚਾਲੇ ਆਪਣਾ ਇਹ ਨੈਸ਼ਨਲ ਫਲੈਗ ਦੇ ਵਿਚਾਲੇ ਜਿਹੜਾ ਆਪਣਾ ਇੱਕ ਬਲੂ ਕਲਰ 'ਚ ਥੋੜ੍ਹਾ ਚੱਕਰ ਹੁੰਦਾ ਨਾ, ਉਹਦੇ ਵਿੱਚ ਚੌਵੀ ਲਾਈਨਸ ਹੁੰਦੀਆਂ ਨੇ, ਠੀਕ ਆ। ਉਹ ਜਿਹੜੇ ਇਹ ਆਈਡੀਆ ਕਿਸ ਤੋਂ ਲਿਆ ਗਿਆ ਸੀਗਾ? ਇਹ ਸਾਰਨਾਥ ਪਿਲਰ ਆਫ ਅਸ਼ੋਕਾ ਤੋਂ ਲਿਆ ਗਿਆ ਸੀ, ਠੀਕ ਹੈ। ਤੇ ਇਹ ਜਿਹੜੀਆਂ ਚੌਵੀ ਸਪਾਈਕਸ ਨੇ, ਵਿਚਾਲੇ ਜਿਹੜੀਆਂ ਚੌਵੀ ਲਾਈਨਸ ਨੇਗੀਆਂ, ਇਹ ਕਿਹਨੂੰ ਦਰਸਾਉਂਦੀਆਂ ਨੇ? ਦੀ ਚੌਵੀ twenty four spikes represent to twenty four hours of day. ਇਹ ਦਿਨ ਦੇ ਚੌਵੀ ਘੰਟਿਆਂ ਨੂੰ ਦਰਸਾਉਂਦੀਆਂ ਨੇ, ਮਤਲਬ ਕਿ ਮੂਵਮੈਂਟ ਆਫ ਲਾਈਫ, ਠੀਕ ਆ, ਮੂਵਮੈਂਟ ਆਫ ਲਾਈਫ ਨੂੰ ਰਿਪਰੈਜ਼ੈਂਟ ਕਰਦੀਆਂ ਨੇ ਇਹ, ਠੀਕ ਹੈ। ਇਹ ਕੁਐਸਚਨ ਆਉਂਦੇ ਹੁੰਦੇ ਆ। ਇਹ ਜਿਹੜੀਆਂ ਸਟੇਟਮੈਂਟਾਂ ਹੈ ਨਾ, ਇਹ ਜਿਹੜੀਆਂ ਚੌਵੀ ਸਪਾਈਕਸ ਨੇ, ਉਹ ਕਿਹਨੂੰ ਕੀ ਕਿਸ ਚੀਜ਼ ਲਈ ਰਿਪਰੈਜ਼ੈਂਟ ਨੇ, ਕਿਸ ਚੀਜ਼ ਨੂੰ ਪ੍ਰਦਰਸ਼ਿਤ ਕਰਦੀਆਂ ਨੇ? ਉਹ ਚੌਵੀ hours of twenty four hours of day, movement of life, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ ਆਪਣਾ ਨੈਸ਼ਨਲ ਐਂਥਮ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਜਨ ਗਣ ਮਨ, ਜਿਹੜੇ ਜਦੋਂ ਬੱਚੇ ਆਪਾਂ ਮਤਲਬ ਕਿ ਆਪਾਂ ਛੋਟੇ ਹੁੰਦੇ ਸੀ ਸਕੂਲਾਂ ਦੇ ਵਿੱਚ, ਜਦੋਂ ਆਪਣੀ ਅਸੈਂਬਲੀ ਹੁੰਦੀ ਸੀ ਸਟਾਰਟਿੰਗ 'ਚ, ਠੀਕ ਹੈ, ਉਦੋਂ ਆਪਾਂ ਬੋ- ਜਿਹੜਾ ਹੈਗਾ ਜਨ ਗਣ ਮਨ ਐਂਥਮ ਸਾਰੇ ਮਤਲਬ ਕਿ ਉੱਥੇ ਪਰੇਡ 'ਚ ਚੱਲਦਾ ਹੁੰਦਾ ਸੀ, ਠੀਕ ਹੈ। ਜਨ ਗਣ ਮਨ, ਜਨ ਗਣ ਮਨ ਰਿਟਨ ਬਾਈ ਰਵਿੰਦਰਨਾਥ ਟੈਗੋਰ। ਜਨ ਗਣ ਮਨ ਕਿਹਦੇ ਦੁਆਰਾ ਲਿਖਿਆ ਗਿਆ? ਰਵਿੰਦਰਨਾਥ ਟੈਗੋਰ, ਔਨ eleventh December nineteen eleven, ਠੀਕ ਹੈ, ਗਿਆਰਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ, ਠੀਕ ਹੈ। ਤੇ ਕਿ ਕਦੋਂ, ਕਿਹੜੀ ਲੈਂਗੁਏਜ ਦੇ ਵਿੱਚ ਲਿਖਿਆ ਗਿਆ? ਇਹ ਬੰਗਾਲੀ ਭਾਸ਼ਾ ਦੇ ਵਿੱਚ ਲਿਖਿਆ ਗਿਆ ਇਹ, ਠੀਕ ਹੈ। ਤਿੰਨੇ ਚੀਜ਼ਾਂ ਰਵਿੰਦਰਨਾਥ ਟੈਗੋਰ ਦੁਆਰਾ ਲਿਖਿਆ ਗਿਆ ਗਿਆਰਾਂ ਦਸੰਬਰ ਉੱਨੀ ਸੌ ਗਿਆਰਾਂ ਨੂੰ ਤੇ ਬੰਗਾਲੀ ਭਾਸ਼ਾ ਦੇ ਵਿੱਚ। ਇਹ ਤੁਸੀਂ ਸਾਰਾ ਜਿਹੜਾ ਹੈਗਾ ਧਿਆਨ ਰੱਖਿਓ। ਤੇ ਫਸਟ ਟਾਈਮ ਕਦੋਂ ਗਾਇਆ ਗਿਆ ਸੀ? First time sung on twenty seven ਦਸੰਬਰ, ਸਤਾਈ ਦਸੰਬਰ ਸੀ ਜਿਹੜਾ, ਠੀਕ ਆ, ਇਨ ਕਲਕੱਤਾ, ਸੌਰੀ, ਤੇ in Calcutta session of Indian National Congress headed by Bishan Narayan Dhar. ਇਹ ਜਿਹੜਾ ਹੈਗਾ ਫਸਟ ਟਾਈਮ ਕਦੋਂ ਗਾਇਆ ਸੀ? ਸਤਾਈ ਦਸੰਬਰ ਉੱਨੀ ਸੌ ਗਿਆਰਾਂ ਨੂੰ। ਇੱਥੇ ਮੈਂ ਤੁਹਾਨੂੰ ਪੀਡੀਐਫ ਦੇ ਵਿੱਚ ਜਿਹੜਾ ਹੈ ਕਰੈਕਟ ਕਰਕੇ ਦੇ ਦੂੰਗਾ। ਤੇ ਕਿਹੜੇ ਸੈਸ਼ਨ ਦਾ ਇਹ, ਮਤਲਬ ਕਿ ਜਿਹੜੀ ਆਪਾਂ ਮਾਡਰਨ ਹਿਸਟਰੀ ਪੜ੍ਹਨੀ ਆ, ਉਹਦੇ ਵਿੱਚ ਮੈਂ ਤੁਹਾਨੂੰ ਜਿਹੜਾ ਹੈਗਾ ਸਾਰਾ ਕਰਵਾਊਂਗਾ ਕਿ ਕਲਕੱਤਾ ਸੈਸ਼ਨ ਆਪਾਂ, ਕਿਉਂਕਿ ਪਹਿਲਾਂ ਇੱਕ ਦੋ ਕਲਾਸਾਂ ਦੇ ਵਿੱਚ ਵੀ ਇਹ ਜ਼ਿਕਰ ਹੋਇਆ, ਕਲਕੱਤਾ ਸੈਸ਼ਨ ਹੋ ਗਿਆ ਜਾਂ ਲਾਹੌਰ ਸੈਸ਼ਨ ਹੋ ਗਿਆ। ਤੇ ਮੈਂ ਜਿਹੜੀ ਆਪਾਂ ਪੰਜਾਬ ਦੀ ਕਲਾਸ ਲਾਈ ਸੀ, ਹਿਸਟਰੀ ਪੰਜਾਬ ਦੀ ਆਪਾਂ ਸਟਾਰਟਿੰਗ ਕਰੀ ਸੀ, ਉਹ 'ਚ ਵੀ ਸੈਸ਼ਨਾਂ ਬਾਰੇ ਗੱਲਬਾਤ ਹੋਈ ਸੀ। ਜਿਹੜੇ ਬੱਚਿਆਂ ਨੇ ਹਾਲੇ ਤੱਕ ਇਹ ਚੀਜ਼ਾਂ ਬਾਰੇ ਨਹੀਂ ਪਤਾ, ਤਾਂ ਇਹ ਮਾਡਰਨ ਹਿਸਟਰੀ ਦਾ ਕਨਸੈਪਟ ਆ ਸਾਰਾ। ਅਠਾਰਾਂ ਸੌ ਪਚਾਸੀ ਤੋਂ ਲੈ ਕੇ ਜਦੋਂ ਕਾਂਗਰਸ ਬਣੀ, ਉਹਨਾਂ ਦਾ ਜਿਹੜੇ ਸੈਸ਼ਨ ਚੱਲ ਰਹੇ ਸੀ, ਉਹਨਾਂ ਦੀ ਮੀਟਿੰਗਾਂ ਚੱਲ ਰਹੀਆਂ ਸੀ ਹਰੇਕ ਸਾਲ। ਹੁਣ ਜਿਵੇਂ ਉੱਨੀ ਸੌ ਗਿਆਰਾਂ ਦੇ ਵਿੱਚ ਕਲਕੱਤਾ 'ਚ ਉਹਨਾਂ ਦੀ ਮੀਟਿੰਗ ਹੋਈ, ਉਹਨੂੰ ਕਲਕੱਤਾ ਸੈਸ਼ਨ ਕਹਿੰਦਾ, ਠੀਕ ਆ। ਤੇ ਉਹਨਾਂ ਦਾ ਹੈੱਡ ਉਸ ਸਮੇਂ ਉੱਨੀ ਸੌ ਗਿਆਰਾਂ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦਾ ਹੈੱਡ ਕੌਣ ਸੀ? ਬਿਸ਼ਨ ਨਾਰਾਇਣ ਧਰ, ਠੀਕ ਆ, ਬਿਸ਼ਨ ਨਾਰਾਇਣ ਧਰ। ਇਹ ਸਤਾਈ ਦਸੰਬਰ ਉੱਨੀ ਸੌ ਗਿਆਰਾਂ ਨੂੰ ਪਹਿਲੀ ਵਾਰ ਕਲਕੱਤਾ ਸੈਸ਼ਨ ਦੇ ਵਿੱਚ ਜਿਹੜਾ ਹੈਗਾ ਇੰਡੀਅਨ ਨੈਸ਼ਨਲ ਕਾਂਗਰਸ ਦਾ ਜਿਹੜਾ ਸੈਸ਼ਨ ਸੀ, ਉਦੋਂ ਗਾਇਆ ਗਿਆ। ਤੇ ਉਹ ਉੱਨੀ ਸੌ ਗਿਆਰਾਂ ਦੇ ਵਿੱਚ ਇੰਡੀਅਨ ਨੈਸ਼ਨਲ ਕਾਂਗਰਸ ਦਾ ਸੈਸ਼ਨ ਕੌਣ ਹੈੱਡ ਕਰ ਰਿਹਾ ਸੀ? ਬਿਸ਼ਨ ਨਾਰਾਇਣ ਧਰ, ਠੀਕ ਹੈ। ਹੁਣ ਆਪਾਂ ਨੈਕਸਟ ਚੱਲਦੇ ਹਾਂ। ਨੈਕਸਟ ਆ ਗਿਆ ਆਪਣਾ national song of India. National song ਤੁਹਾਨੂੰ ਪਤਾ ਹੀ ਆ, ਨੈਸ਼ਨਲ ਜਿਹੜਾ ਇਹ ਇਹ ਚੀਜ਼ ਮਤਲਬ ਕਿ ਆਪਣੀ ਨਾ ਉਲਝਣ ਦੂਰ ਕਰ ਰੱਖਿਆ ਕਰੋ। ਜਿਹੜਾ ਨੈਸ਼ਨਲ ਐਂਥਮ ਹੈ, ਨੈਸ਼ਨਲ ਐਂਥਮ ਉਹ ਹੈਗਾ ਆਪਣਾ ਜਨ ਗਣ ਮਨ, ਜਿਹੜਾ ਮੈਂ ਹੁਣ ਤੁਹਾਨੂੰ ਲਾਸਟ ਸਲਾਈਡ ਤੇ ਕਰਾ ਕੇ ਆਇਆ, ਜਨ ਗਣ ਮਨ, ਠੀਕ ਆ। ਤੇ ਜਿਹੜਾ ਆਪਣਾ National song ਆ, ਉਹ ਹੈਗਾ ਆਪਣਾ ਬੰਦੇ ਮਾਤਰਮ, ਕਿਉਂਕਿ ਇਹ ਬੱਚਿਆਂ ਨੂੰ ਕਈ ਵਾਰ ਨਹੀਂ ਕਨਸੈਪਟ ਕਲੀਅਰ ਹੁੰਦਾ। ਆਪਾਂ ਜ਼ਿਆਦਾਤਰ ਆਪਣੇ ਪੰਜਾਬ ਦੇ ਵਿੱਚ ਹਰੇਕ ਅਸੈਂਬਲੀ ਦੇ ਵਿੱਚ ਕੁਛ ਵੀ ਲਾ ਲਓ, ਆਪਾਂ ਜਿਹੜਾ ਹੈਗਾ ਜ਼ਿਆਦਾਤਰ ਜਨ ਗਣ ਮਨ ਬਾਰੇ ਮਤਲਬ ਕਿ ਸੁਣਿਆ ਹੁੰਦਾ। ਤਾਂ ਬੰਦੇ ਮਾਤਰਮ ਬਾਰੇ ਜਿਹੜੇ ਸਟੂਡੈਂਟਸ ਆਪਾਂ ਨੂੰ ਪਤਾ ਹੈ ਕਿ ਬੰਦੇ ਮਾਤਰਮ ਵੀ ਆਪਣਾ ਉਹ ਹੈ, National song ਹੈ ਇੰਡੀਆ ਦੇ, ਜਿਹੜਾ ਹੈਗਾ ਇੰਡੀਆ ਦੇ ਪੁਆਇੰਟ ਆਫ View ਨਾਲ, ਠੀਕ ਆ। ਪਰ ਕਈ ਵਾਰ ਇਹ ਇੰਨਾ ਜ਼ਿਆਦਾ ਮਤਲਬ ਕਿ ਆਪਾਂ ਹਾਲੇ ਤੱਕ ਇਹ ਹੈ ਕਿ ਜਨ ਗਣ ਮਨ ਸਾਰਿਆਂ ਨੂੰ ਆਉਂਦਾ ਹੋਊਗਾ, ਬੰਦੇ ਮਾਤਰਮ ਕਿਸੇ ਨੂੰ ਨਹੀਂ ਆਉਂਦਾ ਹੋਣਾ, ਠੀਕ ਆ। ਤਾਂ ਕਰਕੇ ਬੱਚਿਆਂ ਨੂੰ ਇਸ ਚੀਜ਼ ਬਾਰੇ ਘੱਟ ਇਨਫੋਰਮੇਸ਼ਨ ਹੁੰਦੀ ਆ।
ਜਨ ਗਣ ਇਹ ਹੈਗਾ, ਸੌਰੀ, ਆਪਣਾ ਬੰਦੇ ਭਾਰਤ, ਬੰਦੇ ਬੰਦੇ ਮਾਤਰਮ। Vande Mataram written by Bankim Chandra Chatterjee in Bengali language. Vande Mataram ਕਿਹਦੇ ਦੁਆਰਾ ਲਿਖਿਆ ਗਿਆ? ਇਹ ਲਿਖਿਆ ਗਿਆ ਬਿਕਰਮ ਚੰਦਰ ਚੈਟਰਜੀ ਦੁਆਰਾ ਬੰਗਾਲੀ ਭਾਸ਼ਾ ਦੇ ਵਿੱਚ, ਠੀਕ ਆ। ਇਹ ਕੁਐਸਚਨ ਆਉਂਦਾ ਹੁੰਦਾ ਕਿ ਬੰਦੇ ਮਾਤਰਮ ਕਿਹਦੇ ਦੁਆਰਾ ਲਿਖਿਆ ਗਿਆ? ਬਿਕਰਮ ਚੰਦਰ ਚੈਟਰਜੀ ਤੇ ਬੰਗਾਲੀ ਲੈਂਗੁਏਜ ਦੇ ਵਿੱਚ, ਠੀਕ ਹੈ। First time sung in eighteen ninety six. ਇਹ ਅਠਾਰਾਂ ਸੌ ਛਿਆਨਵੇਂ ਦੇ ਵਿੱਚ ਪਹਿਲੀ ਵਾਰ ਜਿਹੜਾ ਹੈਗਾ ਗਾਇਆ ਗਿਆ ਸੀਗਾ, ਠੀਕ ਆ। ਤੇ ਇਹ ਵੀ ਕਲਕੱਤਾ ਸੈਸ਼ਨ ਦੇ ਵਿੱਚ ਹੀ ਗਾਇਆ ਗਿਆ। ਹੁਣ ਆਪਣਾ ਜਿਹੜਾ ਨੈਸ਼ਨਲ ਐਂਥਮ ਹੈ, ਉਹ ਵੀ ਕਲਕੱਤਾ ਸੈਸ਼ਨ ਦੇ ਵਿੱਚ ਗਾਇਆ ਗਿਆ ਤੇ ਜਿਹੜਾ ਨੈਸ਼ਨਲ ਆਪਣਾ Song ਹੈ ਬੰਦੇ ਮਾਤਰਮ, ਇਹ ਵੀ ਕਲਕੱਤਾ ਸੈਸ਼ਨ ਦੇ ਵਿੱਚ ਆਫ ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿੱਚ ਪਹਿਲੀ ਵਾਰ ਗਾਇਆ ਗਿਆ, ਠੀਕ ਆ। ਹੁਣ ਆਪਾਂ ਦੇਖਦੇ ਹਾਂ, Vande Mataram is a poem of Anand Math novel of Bankim Chandra Chatterjee. ਜਿਹੜਾ ਬੰਦੇ ਮਾਤਰਮ ਇਹ ਆਪਣਾ National song ਆਪਣਾ ਬਣਾਇਆ ਹੋਇਆ, ਇਹ ਬਿਕਰਮ ਚੰਦਰ ਚੈਟਰਜੀ ਦੀ ਇੱਕ ਪੋਇਮ ਸੀ, ਇੱਕ ਨੋਵਲ ਸੀਗਾ। ਨੋਵਲ ਦਾ ਕੀ ਨਾਂ ਸੀ? ਆਨੰਦ ਮਠ ਨੋਵਲ, ਠੀਕ ਆ। ਆਨੰਦ ਮਠ ਨੋਵਲ ਆ ਜਿਹੜਾ, ਉਹਦੇ ਵਿੱਚ ਇੱਕ ਕਵਿਤਾ ਲਿਖੀ ਸੀ। ਆਪਾਂ ਇੱਕ ਕਹਿ ਸਕਦੇ ਹਾਂ ਵੀ ਇੱਕ ਬੁੱਕ ਸੀ, ਠੀਕ ਆ। ਬੁੱਕ ਦੇ ਵਿੱਚ ਇੱਕ ਕਵਿਤਾ ਸੀਗੀ ਬੰਦੇ ਮਾਤਰਮ, ਉਹਨੂੰ ਆਪਾਂ ਫਿਰ ਜਿਹੜਾ ਹੈਗਾ National song ਡਿਕਲੇਅਰ ਕਰਤਾ, ਠੀਕ ਹੈ। ਬੰਦੇ ਮਾਤਰਮ ਆਨੰਦ ਮਠ ਨੋਵਲ ਦੇ ਵਿੱਚੋਂ ਇੱਕ ਲਈ ਗਈ ਕਵਿਤਾ ਹੈ, ਠੀਕ ਹੈ। ਬੰਦੇ ਮਾਤਰਮ ਇੱਕ ਤਰ੍ਹਾਂ ਦੀ ਪੋਇਮ ਹੈ, ਠੀਕ ਹੈ। ਤੇ ਹੁਣ ਆਪਾਂ ਪੜ੍ਹਦੇ ਹਾਂ ਨੈਸ਼ਨਲ ਐਂਬਲਮ। ਨੈਸ਼ਨਲ ਐਂਬਲਮ ਤੁਸੀਂ ਦੇਖਿਆ ਹੋਊ, ਆਪਣਾ ਜਿਹੜਾ ਇੱਕ ਰੁਪਈਆ, ਅਗਰ ਕਿਸੇ ਨੇ ਇੱਕ ਰੁਪਈਆ ਜਾਂ ਦੋ ਰੁਪਏ ਦਾ ਜਿਹੜਾ ਹੈਗਾ ਸਿੱਕਾ ਦੇਖਿਆ ਹੋਊ, ਉਹਦੇ ਉੱਤੇ ਸ਼ੇਰਾਂ ਦੇ ਮੂੰਹ ਜਿਹੇ ਹੁੰਦੇ ਨੇ ਨਾ, ਇੱਕ ਇੱਧਰਲੀ ਸਾਈਡ ਹੁੰਦਾ, ਇੱਕ ਇੱਧਰਲੀ ਸਾਈਡ ਹੁੰਦਾ ਤੇ ਨੀਚੇ ਜਾ ਕੇ ਇਸ ਤਰੀਕੇ ਨਾਲ ਮਤਲਬ ਉਹਦੇ ਪੈਰ ਧਰੇ ਹੁੰਦੇ ਨੇ ਤੇ ਉਹ ਸਤੰਭ 'ਤੇ ਪਿਆ ਹੁੰਦਾ ਇੱਕ। ਇਹ ਵੈਸੇ ਚਾਰ ਮੂੰਹ ਹੁੰਦੇ ਨੇ, ਇੱਕ ਆਪਾਂ ਨੂੰ ਇੱਧਰ ਦਿਖਦਾ, ਇੱਕ ਆਪਾਂ ਨੂੰ ਇੱਧਰ ਦਿਖਦਾ, ਇੱਕ ਆਪਾਂ ਨੂੰ ਫਰੰਟ ਵਾਲਾ, ਇੱਕ ਇਹਦੇ ਬੈਕ ਸਾਈਡ ਵੀ ਫੇਸ ਹੁੰਦਾ, ਠੀਕ ਆ। ਤੇ ਇਹ ਜਿਹੜਾ ਕਨਸੈਪਟ ਸੀ ਆ ਆਪਣਾ ਨੈਸ਼ਨਲ ਐਂਬਲਮ ਵਾਲਾ, ਇਹ ਵੀ ਜਿਹੜਾ ਹੈਗਾ ਸਾਰਨਾਥ ਜਿਹੜੀ ਲਾਇਨ ਕੈਪੀਟਲ ਆਫ ਅਸ਼ੋਕਾ ਸੀ, ਇਹ ਉਹ ਤੋਂ ਲਿਆ ਗਿਆ ਸੀ, ਸਾਰਨਾਥ ਪਿਲਰ ਆਫ ਅਸ਼ੋਕਾ ਸੀ, ਠੀਕ ਹੈ। ਉਹਦੇ ਉੱਤੇ ਇਹ ਜਿਹੜਾ ਮਤਲਬ ਕਿ ਡਿਜ਼ਾਈਨ ਕਰਿਆ ਹੋਇਆ ਸੀ, ਫਿਰ ਆਪਾਂ ਨੂੰ ਐਜ਼ ਏ ਨੈਸ਼ਨਲ ਐਂਬਲਮ ਆਪਾਂ ਇਹਨੂੰ ਜਿਹੜਾ ਹੈਗਾ ਅਧਿਕਾਰਿਤ ਕੀਤਾ, ਠੀਕ ਆ। ਇਹ ਕਨਸੈਪਟ ਕਿਹਤੋਂ ਲਿਆ ਗਿਆ ਜਿਹੜਾ ਨੈਸ਼ਨਲ ਐਂਬਲਮ ਸੀ ਆਪਣਾ? ਦੀ Sarnath lion capital of Ashoka. ਇਹਨਾਂ ਸਾਰੀਆਂ ਚੀਜ਼ਾਂ ਬਾਰੇ, ਅਸ਼ੋਕਾ ਦੇ ਜਿਹੜੇ ਪਿੱਲਰ ਸੀਗੇ ਤੇ ਮਤਲਬ ਕਿ ਸਾਰੀ ਆਪਾਂ ਇਨਫੋਰਮੇਸ਼ਨ ਤੁਹਾਨੂੰ ਐਂਸ਼ੀਅੰਟ ਹਿਸਟਰੀ ਦੇ ਵਿੱਚ ਦੇਵਾਂਗੇ। ਫਿਲਹਾਲ ਆਪਾਂ polity ਦੇ ਪੁਆਇੰਟ ਆਫ View ਨਾਲ ਜਿੰਨੀ ਕੁ ਆਪਾਂ ਨੂੰ ਜ਼ਰੂਰੀ ਇਨਫੋਰਮੇਸ਼ਨ ਹੈ, ਹੁਣ ਆਪਾਂ ਉਹ ਲੈਂਦੇ ਹਾਂ, ਠੀਕ ਆ। ਤੇ ਇਹਦੇ ਜਿਹੜਾ ਇਹ ਹੈ ਨਾ ਨੀਚੇ ਆਪਣਾ ਜਿਹੜਾ ਮਤਲਬ ਕਿ ਇਸ ਤਰੀਕੇ ਦਾ ਜਿਹਦੇ ਉੱਤੇ ਇਹ ਸਟੇਬਲ ਰੱਖਿਆ ਹੋਇਆ, ਉਹਦੇ ਉੱਤੇ ਚਾਰ ਐਨੀਮਲਸ ਨੇ, ਠੀਕ ਹੈ। ਇਹਦੇ ਬਾਟਮ ਤੇ ਚਾਰ ਐਨੀਮਲਸ ਕਿਹੜੇ ਕਿਹੜੇ ਨੇ? ਲਾਇਨ, ਐਲੀਫੈਂਟ, ਹਾਰਸ ਤੇ ਬੁੱਲ। ਲਾਇਨ ਕੀ ਰਿਪਰੈਜ਼ੈਂਟ ਕਰਦਾ? ਲਾਇਨ ਪਾਵਰ ਨੂੰ ਰਿਪਰੈਜ਼ੈਂਟ ਕਰਦਾ, ਐਲੀਫੈਂਟ ਐਲੀਫੈਂਟ ਸਟਰੈਂਥ ਨੂੰ ਰਿਪਰੈਜ਼ੈਂਟ ਕਰਦਾ, ਹਾਰਸ ਹਾਰਸ ਜਿਹੜਾ ਸਪੀਡ ਨੂੰ ਰਿਪਰੈਜ਼ੈਂਟ ਕਰਦਾ ਤੇ ਬੁੱਲ ਜਿਹੜਾ ਕਰਦਾ ਉਹ ਹਾਰਡਨੈਸ ਨੂੰ ਰਿਪਰੈਜ਼ੈਂਟ ਕਰਦਾ, ਠੀਕ ਆ। ਇਹ ਜਿਹੜੀ ਅੱਜ ਦੀ ਇਨਫੋਰਮੇਸ਼ਨ ਸੀ ਤੇ ਮੈਂ ਉਮੀਦ ਕਰਦਾ ਜਿਹੜੀ ਅੱਜ ਦੀ ਕਲਾਸ ਆ ਤੁਹਾਨੂੰ ਜ਼ਰੂਰ ਚੰਗੀ ਲੱਗੀ ਹੋਊਗੀ। ਅਗਰ ਕਲਾਸ ਚੰਗੀ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਬਾਕੀ ਜੋ ਵੀ ਆਪਣੇ ਚੈਨਲ ਤੇ ਬੱਚੇ ਨਵੇਂ ਆਏ ਨੇ, ਮੈਂ ਉਹਨਾਂ ਸਾਰਿਆਂ ਨੂੰ ਦੱਸਦਾ ਕਿ ਆਪਾਂ ਜਿਹੜੀ punjab Gk ਹੈ, ਉਹਦੀ ਆਪਾਂ ਪਲੇਲਿਸਟ ਆਪਾਂ punjab Gk ਟੋਟਲੀ ਬਿਲਕੁਲ ਬੇਸਿਕ ਤੋਂ ਲੈ ਕੇ ਫੁੱਲ ਡਿਟੇਲ ਦੇ ਵਿੱਚ ਤੁਸੀਂ, ਮੈਂ ਤੁਹਾਨੂੰ ਬਸ ਇੰਨੀ ਕੁ ਚੀਜ਼ ਕਹਿਣਾ ਕਿ ਤੁਹਾਨੂੰ ਕੋਈ ਹੁਣ ਬੁੱਕ, ਤੁਸੀਂ ਕਿਤੋਂ ਬੁੱਕ ਨਾ ਲਓ, ਕੋਈ ਕੁਛ ਨਾ ਕਰੋ, ਤੁਸੀਂ ਆਪਣੀ ਜਿਹੜੀ punjab Gk ਹੈ ਇੱਥੋਂ ਤੁਸੀਂ ਆਪਣੇ ਨੋਟਸ ਪ੍ਰਪੇਅਰ ਕਰ ਲਓ। ਆਪਾਂ ਇੰਨੀ ਡਿਟੇਲ ਦੇ ਵਿੱਚ ਕਰਵਾਈ ਆ ਕਿ ਤੁਹਾਨੂੰ ਕਿਤੋਂ ਬੁੱਕ ਤੋਂ ਵੀ ਉਹ ਡਾਟਾ ਨਹੀਂ ਮਿਲਣਾ, ਠੀਕ ਆ। ਤੇ ਉਹ ਮੈਨੂੰ ਲੱਗਦਾ ਤੀਹ ਤੋਂ ਬੱਤੀ ਚੌਂਤੀ ਕਲਾਸਾਂ ਹੋਣੀਆਂ, ਤੁਸੀਂ ਉੱਥੋਂ ਜਿਹੜੀ ਆਪਣੀ punjab Gk ਬਿਲਕੁਲ ਕੰਪਲੀਟ ਕਰ ਸਕਦੇ ਹੋ। ਉਹ 'ਚ ਆਪਾਂ ਜੀਓਗ੍ਰਾਫੀ, ਇਕੋਨਮੀ, ਹਿਸਟਰੀ, ਠੀਕ ਆ, ਸਾਰਾ ਕੁਛ ਜਿਹੜਾ ਹੈਗਾ ਤੁਹਾਨੂੰ ਕਰਕੇ ਉਹਦੇ ਵਿੱਚ ਪਲੇਲਿਸਟ ਦੇ ਵਿੱਚ ਐਡ ਕੀਤਾ ਪਿਆ। ਤੇ ਬਾਕੀ ਅਸੀਂ ਉਮੀਦ ਕਰਦੇ ਹਾਂ ਦੋ ਹਜ਼ਾਰ ਛੱਬੀ ਆ ਜਿਹੜਾ ਤੁਹਾਡੇ ਲਈ ਜੋਬ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.